ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਿਨ ਹੈਗਾ ਜੀ ਬੁੱਧਵਾਰ, ਅਠਾਰਾਂ ਸਤੰਬਰ ਸੰਨ ਦੋ ਹਜ਼ਾਰ ਚੌਵੀ, ਤੇ ਫਾਈਨਲੀ ਅੱਜ ਆਪਣੀ ਯਾਤਰਾ ਸ਼ੁਰੂ ਹੋ ਰਹੀ ਹੈ ਜੀ। ਕਿੱਥੋਂ ਦੀ? ਜੰਮੂ ਕਸ਼ਮੀਰ ਦੀ। ਤੇ ਬੜੇ ਲੰਮੇ ਚਿਰ ਦਾ ਇੰਤਜ਼ਾਰ ਸੀ, ਸਬਰ ਸੀ, ਤੇ ਫਾਈਨਲੀ ਅੱਜ ਉਹ ਇੰਤਜ਼ਾਰ ਸਬਰ ਮੁੱਕ ਰਿਹਾ ਜੀ। ਔਰ ਇਹ ਆਪਣਾ ਡ੍ਰੀਮ ਵੀ ਸੀ ਵੀ ਆਪਾਂ ਆਪਣੀ ਪਰਸਨਲ ਗੱਡੀ ਤੇ ਡਰਾਈਵ ਕਰਕੇ ਖੁਦ ਤੇ ਸ਼੍ਰੀਨਗਰ ਦੇਖਾਂਗੇ। ਤੇ ਆਓ ਜੀ, ਆਹ ਵੇਖੋ ਜੀ, ਸਾਰੀ ਪੈਕਿੰਗ ਹੋ ਚੁੱਕੀ ਹੈ, ਨਾਲ ਨਾਲ ਤੁਹਾਨੂੰ ਦਿਖਾਉਣੇ ਆ ਪੈਕਿੰਗ ਵੀ ਹੋਈ ਹੋਈ। ਆਹ ਵੇਖੋ ਜੀ, ਆਹ ਪੈਕਿੰਗ ਪੁਕਿੰਗ ਲੋਕ ਲੂਕ ਲੱਗ ਗਏ ਜੀ। ਤੇ ਰਾਜੂ ਨਾਲ ਚੱਲੀ ਹੈ ਆਪਣੇ। ਤੇ ਕੁਛ ਆ ਜੀ ਕੁਕਿੰਗ ਕਰਨੀ ਹੈ ਜਿਹੜੀ ਆਪਾਂ ਰਸਤੇ 'ਚ, ਉਹ ਸਾਰਾ ਕੁਝ ਨਾਲ ਲਿਆ ਹੋਇਆ, ਭਾਂਡਾ ਟੀਟਾ। ਤੇ ਠੀਕ ਹੈ ਜੀ, ਤੇ ਓਕੇ ਸਰ, ਤੇ ਮਿਲਦੇ ਆ ਫਿਰ ਤੁਹਾਨੂੰ ਅੱਗੇ। ਨਾਲ ਨਾਲ ਇਹ ਸਫ਼ਰ ਅਸੀਂ ਇੰਜੋਏ ਕਰਾਂਗੇ ਤੇ ਨਾਲ ਨਾਲ ਤੁਸੀਂ ਆ ਗਏ ਆਪਾਂ। ਪੈਕਿੰਗ ਆਪਣੀ ਹੋ ਗਈ ਇਹ ਸਾਰੀ, ਸਾਰੀ ਗੱਡੀ ਲੋਡ ਹੈ ਜੀ, ਉੱਤੋਂ ਤੱਕ ਥੱਲੋਂ ਤੱਕ ਪੈਕਿੰਗ ਫੁੱਲ ਹੈ ਜੀ। ਤੇ ਹੁਣ ਆਪਾਂ ਗੱਡੀ 'ਚ ਬੈਠਣ ਲੱਗੇ ਆਂ ਜੀ ਪਾਰਕਿੰਗ ਦੇ ਵਿੱਚ। ਨਵੀਂ ਪਾਰਕਿੰਗ ਤੋਂ ਸ਼ੁਰੂ ਕਰਤਾ ਜੀ। ਗੁਰੂ ਸਾਹਿਬ ਕਿਰਪਾ ਕਰਨ। ਟਾਈਮ ਹੋ ਗਿਆ ਜੀ ਦਸ ਪੰਜ, ਸਹੀ ਗਿਆਰਾਂ ਵੱਜਣ ਵਾਲੇ ਆ ਜੀ। ਤੇ ਆਪਾਂ ਇੱਥੋਂ ਫਿਰ ਪਾਉਣੇ ਆ ਚੱਲ ਜੀ ਹੈ। ਤੇ ਠੀਕ ਹੈ ਜੀ, ਲਓ ਜੀ ਪਾਰਕਿੰਗ ਚੋਂ ਸਹੀ ਗਿਆਰਾਂ ਵਜੇ।
ਨਾ ਕਿਨੇ ਫਿਰ ਸੋਹਣਾ ਪਾਸ ਬਣਾਇਆ
ਹੂੰ ਪਾਸ ਹੈ ਆ ਗੱਡੀ ਦਾ ਆਪਣਾ ਪਾਸ ਹੈ ਜੀ, ਜਿਹੜਾ ਆਪਾਂ ਹਰ ਮਹੀਨੇ ਬਣਾਉਣੇ ਆ ਜੀ।
ਪਾਸ, ਸੋਹਣਾ ਸੋਹਣੀ ਰਾਈਟਿੰਗ।
ਸੋਹਣਾ ਬਣਿਆ। ਲਿਆਓ ਜੀ, ਦਿਖਾਓ ਪਾਸ ਜੀ, ਦਿਖਾਈਏ ਇਹਨਾਂ ਨੂੰ। ਲਓ ਜੀ,
ਇਹਨੂੰ ਵਿੱਚ ਰੱਖਦਾ ਹੁਣ ਤਾਂ ਜ਼ਰੂਰਤ ਨਹੀਂ।
ਹਾਂ ਰੱਖ ਦਿਓ ਬਸ ਵਿੱਚ। ਲਓ ਜੀ, ਆਪਾਂ ਚੜ੍ਹ ਗਏ ਹਾਂ ਹਾਈਵੇ ਤੇ। ਗੁਰੂ ਸਾਹਿਬ ਕਿਰਪਾ ਕਰਨ ਜੀ।
ਵਾਹਿਗੁਰੂ।
ਇਹ ਆ ਜੀ ਬਠਿੰਡੇ ਦਾ ਫਾਇਰ ਬ੍ਰਿਗੇਡ ਤੇ ਅੱਗ ਬੁਝਾਊ ਯੰਤਰ ਵਾਲੀਆਂ ਜਿੱਥੇ ਸਾਰੀਆਂ ਖੜਦੀਆਂ ਮਸ਼ੀਨਾਂ ਹਨਾ। ਇਧਰ ਆ ਗਰਲ ਸਕੂਲ ਆ ਸਾਰਾ, ਇਹ ਤਾਂ ਤੁਸੀਂ ਜਾਣਦੇ ਹੋ ਬਠਿੰਡੇ ਨੂੰ। ਇੱਥੋਂ ਪਵਾ ਲਈਏ ਆਪਾਂ ਤੇਲ, ਕਰਾ ਲਈਏ ਟੈਂਕੀ ਫੁੱਲ ਜੀ। ਪੰਪ ਤੋਂ ਕਿੰਨੇ ਦਾ ਪਾਉਂਦੇ ਆ ਜੀ?
ਸਵੈਪ ਕਰਨਗੇ ਕਿ
ਕਰਨਗੇ, ਸਵੈਪ ਕਰਨਗੇ।
ਆ ਤਾਂ ਬਈ ਗਈ।
ਹਿਸਾਬ ਨਹੀਂ ਨਾ। ਟੈਂਕੀ ਫੁੱਲ ਕਰ ਦਿਓ ਜੀ। ਹਾਂਜੀ, ਮੀਟਰ ਕਰ ਲਿਆ ਚੈੱਕ। ਟੈਂਕੀ ਹੋ ਰਹੀ ਹੈ ਜੀ ਆਪਣੀ ਫੁੱਲ। ਟੈਂਕੀ ਫੁੱਲ ਹੋ ਗਈ ਆਪਣੀ ਅਠੱਤੀ ਸੌ ਉਣੰਜਾ ਰੁਪਏ ਨਾਲ ਤੇ ਉਨਤਾਲੀ ਪੁਆਇੰਟ ਅੱਸੀ, ਲਗਭਗ ਚਾਲੀ ਲੀਟਰ ਦੇ ਫੁੱਲ ਹੈ। ਲਓ ਜੀ, ਕੱਟੋ ਜੀ ਪੈਸੇ ਮਹਾਰਾਜ, ਮਾਰੋ ਸਵੈਪ। ਚਾਲੀ ਲੀਟਰ ਤੇਲ ਹੈ ਜੀ। ਤੇਲ ਲਿਆ ਪਵਾ, ਟੈਂਕੀ ਹੋ ਗਈ ਫੁੱਲ ਗੱਡੀ ਦੀ। ਲਓ ਭਾਈ, ਸੰਭਾਲੋ, ਪਾਓ। ਤੇਲ ਪਿਆ ਰਾਜੂ ਆਪਣੀ ਗੱਡੀ ਦੇ ਵਿੱਚ ਅਠੱਤੀ ਸੌ ਪੰਜਾਹ ਰੁਪਏ ਦਾ।
ਅਠੱਤੀ ਸੌ ਪੰਜਾਹ।
ਠੀਕ ਹੈ, ਸਾਢੇ ਅਠੱਤੀ ਸੌ ਨਾਲ ਟੈਂਕੀ ਫੁੱਲ ਹੋ ਗਈ। ਓਕੇ ਜੀ, ਤੇ ਚੱਲਦੇ ਹਾਂ ਫਿਰ ਅੱਗੇ ਅੱਗੇ ਵੇਖਦੇ ਹਾਂ ਮਾਹੌਲ। ਠੀਕ ਹੈ ਜੀ, ਚੜ੍ਹ ਗਏ ਜੀ ਆਪਾਂ ਹਾਈਵੇ ਤੇ, ਤੇ ਇੱਥੋਂ ਆਪਾਂ ਜਾਣਾ ਜੀ ਸਿੱਧਾ ਜੰਮੂ ਪਹਿਲਾਂ। ਤੇ ਆਹ ਵੇਖੋ ਜੀ, ਹਾਂਜੀ, ਅੰਮ੍ਰਿਤਸਰ ਇੱਕ ਸੌ ਅੱਸੀ ਕਿਲੋਮੀਟਰ।
ਇਹ ਰਹੇ
ਹੂੰ ਇੱਧਰ ਗਿਆ ਜੀ ਆਪਣਾ ਮਲੋਟ ਵਾਲਾ ਰਾਹ ਜੀ, ਆਪਣੇ ਪੇਕਿਆਂ ਦਾ ਤੇ ਰਾਜੂ ਦੇ ਸਹੁਰਿਆਂ ਦਾ ਘਰ। ਤੇ ਆ ਇੱਧਰ ਚੱਲੇ ਜੀ ਆਪਾਂ, ਭਾਈ ਕਨ੍ਹਈਆ ਚੌਂਕ ਹੈ ਜੀ ਬਠਿੰਡੇ ਦਾ। ਟ੍ਰੈਫਿਕ ਲੱਗ ਜਾਂਦਾ ਜੀ, ਟ੍ਰੈਫਿਕ ਲੱਗ ਜਾਂਦਾ ਜੀ, ਸ਼ੁਰੂ ਹੋਣ ਤੋਂ ਪਹਿਲਾਂ ਹੀ ਟ੍ਰੈਫਿਕ ਲੱਗ ਜਾਂਦਾ ਜੀ।
ਹਾਂ, ਬੁੱਢਾ ਬੁੱਢੀ ਲਈ
ਹਾਂਜੀ,
ਬੁੱਢਾ ਐਂਡ ਬੁੱਢੀ।
ਆਪਾਂ ਨਿਕਲ ਪਏ ਜੀ ਬਠਿੰਡੇ ਤੋਂ ਬਾਹਰ ਜੀ। ਆਹ ਝੀਲਾਂ ਦਾ ਇੱਧਰ ਵਿਊ ਹੈ ਜੀ ਸਾਰਾ ਨਾਲ ਨਾਲ। ਤੇ ਅੰਮ੍ਰਿਤਸਰ ਹੈਗਾ ਜੀ ਇੱਕ ਸੌ ਅੱਸੀ ਕਿਲੋਮੀਟਰ। ਆਹ ਸਾਰੀਆਂ ਝੀਲਾਂ ਜੀ। ਆਪਾਂ ਆ ਗਏ ਜੀ ਪਹਿਲੇ ਟੋਲ ਤੇ, ਤੇ ਬਠਿੰਡੇ ਤੋਂ ਚੱਲ ਕੇ ਇਹ ਜਿਹੜਾ ਪਹਿਲਾ ਟੋਲ ਆਉਂਦਾ ਜੀ ਗੋਨਿਆਣਾ ਮੰਡੀ ਲੰਘ ਕੇ ਤੇ ਜੀਦੇ ਵਾਲਾ ਟੋਲ ਪੈਂਦਾ ਜੀ ਇਹ। ਤੇ ਆਪਾਂ ਇਸ ਟੋਲ ਤੇ ਆ ਗਏ। ਹਾਂਜੀ, ਇਹ ਟੋਲ ਆ ਗਿਆ ਜੀ, ਪਹਿਲਾ ਟੋਲ ਆਪਣੀ ਯਾਤਰਾ ਦਾ, ਟੂਰ ਦਾ ਪਹਿਲਾ ਟੋਲ ਜੀਂਦੇ ਦਾ। ਅੰਮ੍ਰਿਤਸਰ ਇੱਕ ਸੌ ਦਸ ਕਿਲੋਮੀਟਰ ਜੀ। ਤੇ ਕਾਫੀ ਸਫ਼ਰ ਆਪਾਂ ਤਕਰੀਬਨ ਕਿੰਨਾ ਚਿਰ ਹੋ ਗਿਆ ਰਾਜੂ ਆਪਾਂ ਚੱਲੇ ਨੂੰ? ਆਪਾਂ ਹਾਂ ਘੰਟਾ ਹੋ ਗਿਆ ਸਭ, ਹਾਂ ਘੰਟਾ ਚੱਲੇ ਸੀਗੇ ਤੇ ਸਫ਼ਰ ਵਧੀਆ ਜਾ ਰਿਹਾ ਜੀ ਆਪਣਾ।
ਘੰਟਾ ਹੋ ਗਿਆ।
ਇੱਕ ਸੌ ਦਸ ਕਿਲੋਮੀਟਰ ਰਹਿ ਗਿਆ ਜੀ। ਇੱਕ ਇੱਧਰ ਬੋਰਡ ਹੋਰ ਆਇਆ, ਤੁਹਾਨੂੰ ਦਿਖਾਉਣੇ ਆ ਜੀ। ਆਹ ਵੇਖੋ, ਤੇ ਰੋਡ ਸਾਰੇ ਵਧੀਆ ਹੈ, ਰੋਡ ਕੰਡੀਸ਼ਨ, ਹਾਂ ਰੋਡ ਕੰਡੀਸ਼ਨ ਸਾਰੀਆਂ ਵਧੀਆ।
ਘੈਂਟ
ਤੇ ਜਿਹੜੇ ਟੋਲ ਪਲਾਜ਼ਾ ਵਾਲੇ ਰੋਜ਼ ਤੇ ਉਹ ਵਧੀਆ ਲੱਗਦੇ ਹਨਾ ਹੈ।
ਰੋਜ਼ ਨਹੀਂ ਰੋਡ
ਹਾਂ ਰੋਡ ਉਹ ਚਲੋ ਵੈਸੇ ਹੋ ਗਈ ਵਾਈਬ੍ਰੇਸ਼ਨ ਜੀ, ਪਰ ਟੋਲ ਪਲਾਜ਼ਾ ਰੋਡ ਸਾਰੇ ਸੋਹਣੇ ਆ, ਮਜ਼ਾ ਆ ਜਾਂਦਾ ਨਾ ਗੱਡੀ ਚਲਾਉਣ ਦਾ, ਵਧੀਆ ਜਾਂਦਾ।
ਬਹੁਤ ਘੈਂਟ ਰੋਡ।
ਤੇ ਦੂਰ ਸਾਰਾ ਇੱਧਰ ਗ੍ਰੀਨਰੀ ਘੱਟ ਹੈ ਵੈਸੇ, ਤੇ ਜਦੋਂ ਆਪਾਂ ਉੱਧਰ ਜਾ ਵੜਾਂਗੇ ਫਿਰ ਗ੍ਰੀਨਰੀ ਬਹੁਤ ਜ਼ਿਆਦਾ ਹੋਊਗੀ। ਆਪਣੇ ਸਫ਼ਰ ਦਾ ਦੂਜਾ
Toll gate
toll gate, toll plaza ਆ ਚੁੱਕਿਆ ਜੀ। ਤੇ ਇਹ ਕਿੱਥੋਂ ਦਾ ਹੈਗਾ ਜੀ ਦੂਜਾ toll plaza? Ministry of highway, ਨਾਮ ਨਹੀਂ ਲਿਖਿਆ ਕੋਈ ਇਹਨਾਂ ਲੱਗਦਾ,
ਨਾਮ ਹੈ ਹੀ ਨਹੀਂ ਗਾ।
ਪਰ ਇਹ ਆਪਣਾ ਦੂਜਾ ਟੋਲ ਗੇਟ ਹੈ ਜੀ।
ਮੈਨੂੰ ਤਾਂ ਲੱਗਦਾ ਫ੍ਰੀ ਨਹੀਂ,
ਨਹੀਂ ਫ੍ਰੀ ਫਰੂ ਨਹੀਂ ਕੁਛ ਕਰਦੇ, ਸਾਲਾ ਲੱਗਦਾ ਜੀ।
ਇਹ ਤਾਂ ਬੜਾ ਵੱਡਾ ਬਣਿਆ ਹੈ।
ਆਪਾਂ ਆ ਗਏ ਜੀ ਮੁੱਦਕੀ ਫਾਟਕ ਤੇ, ਤੇ ਫਾਟਕ ਲੱਗਿਆ ਹੋਇਆ ਸੀ, ਖੁੱਲ ਗਿਆ, ਸ਼ੁਕਰ ਏ।
ਮੁੱਦਕੀ ਕਿ ਹਰੀ ਕੇ?
ਹੈਂ ਨਹੀਂ ਨਹੀਂ ਹਰੀਕੇ ਤਾਂ ਅੱਗੇ ਹੈ, ਤਾਂ ਮੁੱਦਕੀ ਵਾਲਾ ਫਾਟਕ ਹੈ।
ਅੱਛਾ,
ਤੇ ਚਲੋ ਚੰਗਾ ਇਹ ਹੋਇਆ ਵੀ ਆਪਾਂ ਜਦੋਂ ਇੱਥੇ ਪਹੁੰਚੇ ਆ ਜੀ
ਉਦੋਂ ਫਾਟਕ ਖੁੱਲ ਗਿਆ।
ਤੇ ਫਾਟਕ ਖੁੱਲ ਗਿਆ ਜੀ, ਆਪਾਂ ਨੂੰ ਵੇਟ ਨਹੀਂ ਕਰਨਾ ਪਿਆ। ਤੇ ਸਤਿਗੁਰੂ ਕਿਰਪਾ ਕਰਨ ਐਂ ਹੀ ਜਿਹੜਾ ਆਪਣਾ ਸਫ਼ਰ ਹੈ ਉਹ ਵਧੀਆ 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 ਗੁਰੂ ਸਾਹਿਬ ਕਰੀ ਜਾਣ ਜੀ। ਆਹ ਵੇਖੋ ਜੀ ਚੱਲਿਆ ਰਿਹਾ ਕੰਮ ਹੈਂ। ਆਪਾਂ ਆ ਗਏ ਸੀ ਹਰੀਕੇ ਪੱਤਨ ਦਰਿਆ ਤੇ, ਤੇ ਮੈਨੂੰ ਐਸੇ ਇੱਕ ਵਾਰੀ ਤੁਹਾਨੂੰ ਜਾਂਦਾ ਜਾਂਦਾ ਥੋੜਾ ਜਿਹਾ ਵਿਖਾ ਦਾਂ ਜੀ, ਹਨਾ।
ਆਹ ਸਾਰਾ ਜੀ ਆਪਾਂ ਹਰੀਕੇ ਪੱਤਨ ਦਰਿਆ ਤੇ ਆ ਗਏ ਸੀ। ਹੂੰ ਤੇ ਜਾਂਦੇ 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 ਆਪਾਂ ਤਰਨਤਾਰਨ ਪਹੁੰਚ ਗਏ ਜੀ। ਤੇ ਕਿੰਨੇ ਵਜੇ ਪਹੁੰਚੇ ਆ ਜੀ? ਡੇਢ ਵਜੇ ਤਰਨਤਾਰਨ। ਆ ਤਰਨਤਾਰਨ ਤੋਂ, ਤਰਨਤਾਰਨ ਸਾਹਿਬ ਤੋਂ ਆਪਾਂ ਬਾਹਰ-ਬਾਹਰ ਚਲੇ ਗਏ। ਹਾਂਜੀ, ਤੇ ਇੱਧਰ ਰਹਿ ਗਿਆ ਗੇਟ ਤਰਨਤਾਰਨ ਸ਼ਹਿਰ ਦੀ ਐਂਟਰੀ ਦਾ, ਵੇਖੋ ਹਨਾ।
ਨਾ ਹਾਈ।
ਹਾਂਜੀ, ਆਹ ਬਸ ਆ ਪੁਲ ਚੜ੍ਹ ਕੇ ਬਸ ਅੱਗੇ ਪੈਂਤੀ ਕਿਲੋਮੀਟਰ, ਤੀਹ ਕਿਲੋਮੀਟਰ ਰਹਿ ਗਿਆ ਇੱਥੋਂ ਅੰਮ੍ਰਿਤਸਰ ਸਾਹਿਬ। ਤੇ ਬਾਕੀ ਅੱਗੇ ਜਾ ਕੇ ਅੰਮ੍ਰਿਤਸਰ ਸਾਹਿਬ ਦਾ ਤੁਹਾਨੂੰ ਫਿਰ ਵਿਖਾਉਣੇ ਆ ਜੀ ਐਂਟਰੀ ਗੇਟ। ਜੀ ਆਪਾਂ ਆ ਗਏ ਅੰਮ੍ਰਿਤਸਰ ਗੋਲਡਨ ਗੇਟ ਕੋਲੇ ਜੀ, ਬਿਲਕੁਲ ਸਾਹਮਣੇ ਹੈ ਜੀ ਗੋਲਡਨ ਗੇਟ ਆਪਣੇ।
ਅੰਮ੍ਰਿਤਸਰ ਦੇ।
ਤੇ ਆਪਾਂ ਇਹਦੇ ਉੱਪਰ ਦੀ ਪਾਰ ਕਰਨਾ ਹੈ ਜੀ ਗੋਲਡਨ ਗੇਟ ਨੂੰ।
ਹੁਣ ਕੀ?
ਇਹ ਕੀ ਵਜ੍ਹਾ ਹੈ ਜੀ? ਹਾਂਜੀ,
ਵਾਹਿਗੁਰੂ, ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਗੁਰੂ ਰਾਮਦਾਸ ਦੀ ਨਗਰੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਜੀ। ਤੇ ਇੱਧਰ ਰਹਿ ਗਿਆ ਜੀ ਗੋਲਡਨ ਗੇਟ ਦਰਬਾਰ ਸਾਹਿਬ ਨੂੰ, ਗੋਲਡਨ ਗੇਟ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਤੇ ਆਪਾਂ ਜਾਣਾ ਜੀ ਇੱਧਰ ਆਪਣਾ ਪਠਾਨਕੋਟ ਨੂੰ।
ਬਿਊਟੀਫੁਲ।
ਬਹੁਤ ਸੋਹਣੀ ਲੋਕੇਸ਼ਨ ਹੈ ਨਾ।
ਬਹੁਤ ਘੈਂਟ।
ਜਿਵੇਂ ਪਠਾਨਕੋਟ ਵਾਲੇ ਰਸਤੇ ਤੇ ਆਪਾਂ ਪਏ ਤੇ ਘੈਂਟ ਘੈਂਟ ਵਿਊ ਆ ਜਿਹੜੇ ਉਹ ਆਉਣੇ ਸ਼ੁਰੂ ਹੋ ਗਏ।
ਸ਼ੁਰੂ ਹੋ ਗਏ।
ਹਾਂਜੀ, ਆਪਾਂ ਪਠਾਨਕੋਟ ਤੋਂ ਥੋੜਾ ਜਿਹਾ ਪਿੱਛੇ ਆ ਗਏ ਜੀ, ਤੇ ਇੱਥੇ ਸੋਚਦੇ ਸੀ ਵੀ ਕੋਈ ਚਾਹ ਪਾਣੀ ਪੀ ਲਈਏ। ਜੰਮੂ ਦੇ ਬੋਰਡ ਆਉਣੇ ਹੋ ਗਏ ਸ਼ੁਰੂ ਜੀ। ਆ ਪਹਿਲਾ ਬੋਰਡ ਆ ਗਿਆ ਜੀ ਜੰਮੂ ਦਾ।
In four hundred meters, continue straight past Madan Lal Devinder Kumar to stay on National Highway forty-four.
ਹਾਂਜੀ, ਲਓ ਜੀ ਪਠਾਨਕੋਟ ਆਪਾਂ ਪਾਰ ਕਰਤਾ ਜੀ ਚਾਰ ਵਜੇ। ਹਾਂਜੀ, ਤੇ ਆਹ ਵੇਖੋ ਜੰਮੂ ਦੇ ਬੋਰਡ ਆਉਣੇ ਸ਼ੁਰੂ ਹੋ ਗਏ। ਮੌਸਮ ਵਧੀਆ ਹੋ ਗਿਆ ਵੈਸੇ, ਪਹਿਲਾਂ ਪਿੱਛੇ ਬਹੁਤ ਗਰਮੀ ਲੱਗੀ ਜਾਂਦੀ ਸੀ ਆਪਾਂ ਨੂੰ।
Continue straight past Madan Lal Devinder Kumar to stay on National Highway forty-four.
ਇੱਕ ਤਾਂ ਸਾਡੀ ਬੀਬੀ ਬੋਲੀ ਜਾਂਦੀ ਹੈ ਵਿੱਚ, ਕਿਹੜੀ
ਕੰਪਿਊਟਰ ਵਾਲੇ।
ਜਿਹੜੀ ਕੰਪਿਊਟਰ ਸਾਨੂੰ ਦੱਸਦੀ ਹੈ ਰੋਡ ਬਾਰੇ।
Continue on National Highway fifty-four for one kilometer.
ਅੱਛਾ ਜੀ, ਚੁਰੰਜਾ ਨੌਂ ਕਿਲੋਮੀਟਰ, ਪਤਾ ਨਹੀਂ ਕੀ ਚੁਰਾਨਵੇਂ। ਮੌਸਮ ਵਧੀਆ ਇੱਥੇ ਕੁੱਲ ਮਿਲਾ ਕੇ। ਤੇ ਜੰਮੂ ਦਾ ਬੋਰਡ ਤੁਹਾਨੂੰ ਵਿਖਾਤਾ ਜੀ। ਚਾਰ ਵਜੇ ਆਪਾਂ ਸਹੀ ਪਠਾਨਕੋਟ ਪਾਰ ਕਰਤਾ ਸੀ। ਰਸਤੇ 'ਚ ਥੋੜਾ ਚਿਰ ਹਨਾ ਆਪਾਂ ਢਾਬੇ ਤੇ ਰੁਕੇ ਸੀਗੇ, ਚਾਹ ਪੀਤੀ ਸੀ ਰਾਜੂ।
ਚਾਹ ਪੀ
ਹਾਂ,
ਘੱਟ ਪਈ।
ਕਰਦੇ ਕੁਛ ਆਪਣੇ ਮਤਲਬ ਦਾ ਖਾਣ ਪੀਣ ਨੂੰ। ਹਾਂਜੀ, ਹੂੰ ਬੇਕਰੀ ਬਸ ਬੈਠੇ ਆਂ, ਦੇਖਦੇ ਆਂ ਥਾਂ, ਦੇਖਦੇ ਆਂ ਕਿੱਥੇ ਬਹਿਣ ਨੂੰ। ਆਇਆ ਰਾਜੂ, ਉਧਰ ਵੇਖਦੇ ਆਂ ਕੁਛ, ਸਾਰੇ ਲੱਗੇ ਹੋਏ ਆ। ਕੀ ਖਾਣਾ? ਪੈਟੀ ਪੂਟੀ ਲਈਏ ਕੋਈ?
ਪੈਟੀ ਪੇਸਟੀ
ਪੇਸਟਰੀ ਲੈ ਲਈਏ ਕੋਈ? ਹੈਂ, ਪੇਸਟਰੀ ਲੈ ਲੈਨੇ। ਡੈਕੋਰੇਸ਼ਨ ਛੱਤ ਛੁੱਤ ਦਾ ਪੂਰਾ ਵਧੀਆ ਬਣਾਇਆ ਪਿਆ ਬਾਬਾ ਕੰਮ।
ਆ ਵੇਖ ਕਿੱਦਾਂ।
ਹਾਂਜੀ, ਆਹ ਫਲਾਵਰਾਂ ਦਾ ਡੈਕੋਰੇਸ਼ਨ ਵਧੀਆ ਕੀਤੀ ਹੈ। ਚੱਲ ਲੈ ਰਾਜੂ ਫਿਰ ਕੀ ਲੈਣਾ ਲੈ ਕਹਿ ਇਹਨੂੰ। ਹਾਂਜੀ, ਇਹ ਕਰਿਓ ਆਪਣੇ ਆ ਪਾਈਨਐਪਲ ਵਾਲੀ ਪੇਸਟਰੀ ਦਿਓ ਇਧਰ। Pineapple pastry.
Thank you sir.
Okay ਜੀ, ਓਕੇ। ਚਲੋ ਵੀਰੇ, ਠੀਕ ਹੈ। ਹਲਦੀਰਾਮ ਦਾ।
ਹਲਦੀ ਨਾ।
ਚਲੋ। ਹਾਂਜੀ, ਤੇ ਆਪਾਂ ਪਠਾਨਕੋਟ ਦੇ ਡਾਊਨਟਾਊਨ 'ਚ ਸੀਗੇ ਜੀ, ਤੇ ਇੱਥੋਂ ਹਲਦੀਰਾਮ ਵਾਲਿਆਂ ਦੇ ਆਪਾਂ ਪਰਚੇਜ ਕੀਤਾ। ਤੇ ਆਹ ਵੇਖੋ, ਤੁਹਾਨੂੰ ਦਿਖਾਉਣੇ ਡਾਊਨਟਾਊਨ। ਤੇ ਪੂਰੀ ਵਧੀਆ ਗੱਲਬਾਤ ਸੀਗੀ ਜੀ, ਬਹੁਤ ਅੱਛਾ, ਬਹੁਤ ਸੋਹਣਾ ਇਹਨਾਂ ਨੇ ਆਪਦਾ ਜਿਹੜਾ ਬਣਾਇਆ ਹੋਇਆ ਜੀ ਸਾਰਾ। ਆਪਾਂ ਖਾ ਪੀ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਜੀ ਇੱਥੋਂ ਡਾਊਨਟਾਊਨ ਤੋਂ, ਪਠਾਨਕੋਟ ਦੇ ਡਾਊਨਟਾਊਨ ਤੋਂ ਪਾਤੇ ਆਪਾਂ ਚੱਲੇ। ਚਲੀਏ ਜੀ, ਚਲੀਏ ਚਲੀਏ,
ਚਲੋ ਜੀ,
ਚਲੋ ਜੀ ਚਲੋ।
ਬਹੁਤ ਟੇਸਟੀ ਪੇਸਟੀ ਸੀ ਬਈ,
ਮਜ਼ੇ ਆ ਗਏ ਮਜ਼ੇ।
ਮਜ਼ੇ ਆ ਗਏ।
ਬਹੁਤ ਸੋਹਣਾ ਰੋਡ ਹੈ ਜੀ, ਮਜ਼ੇ ਆ ਰਹੇ ਮਜ਼ੇ। ਡਰਾਈਵ ਕਰਨਾ ਕਿੱਡਾ ਵਧੀਆ ਲੱਗ ਰਿਹਾ ਇੱਥੇ।
ਉਧਰ ਵੀ ਇਹ ਤਾਂ ਲੰਬੇ ਹੀ ਆ।
ਇਹ ਨਹੀਂ ਮੁੱਕਦੇ ਹੁਣ, ਦਸ ਦਿਨ ਤੋਂ ਪਹਾੜਾਂ 'ਚ ਹੀ ਰਹਿਣਾ ਹੁਣ। ਅਠਾਸੀ ਕਿਲੋਮੀਟਰ ਰਹਿ ਗਏ ਇੱਥੋਂ ਜੰਮੂ ਦੀ ਐਂਟਰੀ ਹੋ ਗਈ ਆਪਣੀ।
ਸ੍ਰੀਨਗਰ ਸਾਢੇ ਤਿੰਨ ਸੌ ਕਿਲੋ, ਸਾਢੇ ਤਿੰਨ ਸੌ ਕਿਲੋ ਕਹੀ ਜਾਂਦੇ।
ਹਾਂ। ਹਾਂਜੀ, ਜਿਉਂ ਹੀ ਆਪਾਂ ਇੱਥੋਂ ਜੰਮੂ ਚ ਐਂਟਰ ਹੋਏ ਆ ਨਾ ਜੀ, ਤੇ ਆਪਾਂ ਨੂੰ ਇੱਕ ਪੁਲ ਜਿਹਾ ਬੜਾ ਵਧੀਆ ਲੱਗਿਆ, ਤੇ ਇਹ ਪੁਲ ਦਾ ਵੇਖਦੇ ਆ ਜੀ ਵਿਊ ਕੀ ਕਹਿੰਦਾ ਜੀ। ਦੂਰ ਤੱਕ ਬਹੁਤ ਅੱਛੀ ਲੋਕੇਸ਼ਨ ਹੈ ਜੀ।